ਲੋ ਜੀ, ਅਸੀਂ ਚੜਾਉਣ ਲੱਗੇ ਆਂ ਜੀ ਪਤੰਗ। ਚੈੱਕ ਕਰੋ ਜੀ ਪਤੰਗ, ਉੱਧਰ ਲਾਡੀ ਲੱਗਾ ਹੋਇਆ ਚੜਾਉਣ ਪਤੰਗ, ਦੇਖੋ।
ਐਨਕ ਦੇ ਕਿੱਥੇ ਯਾਰ?
ਜੀ ਮੁੰਡਾ ਪਤੰਗ ਚੜਾਉਣ ਲੱਗਾ, ਕਿੰਨਾ ਜ਼ੋਰ ਲੱਗਿਆ ਹੋਇਆ ਇਹਦਾ ਪਤੰਗ ਚੜਾਉਣ ਤੇ। ਦੇਖੋ, ਉਹ ਚੜਦਾ ਪਤੰਗ ਇਹਦਾ। ਇੱਧਰ ਬਾਈ ਹੁਣੀ ਚੜਾ ਰਹੇ ਨੇ, ਇੱਧਰ ਸਾਡੇ ਪਤੰਗ ਪਏ ਨੇ, ਇੱਧਰ ਨੂਰ ਖੜਾ ਜੀ। ਮੈਨੂੰ ਚੜਿਆ ਹੋਇਆ ਬੁਖਾਰ ਅੱਜ ਕੱਲ ਦਾ, ਤਾਂ ਕਰਕੇ ਬਾਈ ਪਤੰਗ ਚੜਾ ਨਹੀਂ ਰਿਹਾ ਮੈਂ। ਚੜਾਉਂਗਾ ਅਜੇ, ਦਵਾਈ ਖਾਧੀ ਆ, ਥੋੜੀ ਦੇਰ ਸਹੀ ਹੋ ਗਿਆ ਫੇਰ ਚੜਾਉਂਦੇ ਆ। ਤੇ ਹੋਰ ਜਾਈ ਦੱਸਿਓ ਕਿੱਥੇ ਕਿੱਥੇ ਪਤੰਗ ਚੜਾ ਰਹੇ ਹੋ। ਬਾਈ ਵੀ ਚੜਾ ਰਿਹਾ, ਸਾਰੇ ਚੜਾ ਰਹੇ ਆ। ਹਜੇ ਦੋ ਤਿੰਨ ਜਾਣੇ ਸਾਡੇ ਹੋਰ ਆਉਣ ਵਾਲੇ ਨੇ। ਤੇ ਹੈਪੀ ਲੋਹੜੀ ਬਾਈ ਸਾਰਿਆਂ ਨੂੰ। ਦੇਖੋ ਵੀ ਮੁੰਡੇ ਦਾ ਜ਼ੋਰ ਲੱਗਿਆ ਪੂਰਾ, ਚੈੱਕ ਕਰੋ, ਐ ਚੈੱਕ ਕਰੋ, ਜ਼ੋਰ ਲੱਗਿਆ ਪਤੰਗ। ਦੇਖੋ ਦੇਖੋ, ਪਿੱਛੇ ਜਾਈ ਜਾਂਦਾ ਪੂਰਾ। ਹੈ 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 ਆ ਤੇਰੇ।
ਪਿੱਛੇ ਬਨੇਰਾ ਵੀ ਨਹੀਂ ਹੈਗਾ।
ਬਨੇਰਾ ਵੀ ਹੈ ਨਹੀਂ, ਔਰ ਤੂੰ ਵੀ ਨਾ ਹੀ ਵਿਆਹ ਮੈਂ। ਇਹ ਕੀ ਹੋ ਗਿਆ? ਉਹ ਵੱਢਿਆ ਗਿਆ। ਚੈੱਕ ਕਰੋ, ਉਹ ਹੋ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਦੇਖੋ ਬਾਈ, Patanga da kinna craze Ho Gaya ਹੁਣ ਅੱਜ ਕੱਲ੍ਹ ਪਹਿਲਾਂ ਵਾਂਗੂ। ਫੇਰ ਸਾਡੇ ਬੰਦੇ ਵੀ ਚੜਾਉਣ ਲੱਗੇ ਨੇ ਪਤੰਗ। ਇੱਧਰ ਦੇਖੋ, ਚੈੱਕ ਕਰੋ, ਤਲਾਵਾਂ ਪੈ ਰਹੀਆਂ ਨੇ। ਹਵਾ ਥੋੜੀ ਤੇਜ਼ ਆ, ਤਾਂ ਪਤੰਗ ਚੜਾਉਣ ਦਾ ਥੋੜਾ ਮਜ਼ਾ ਹੀ ਨਹੀਂ ਆ ਰਿਹਾ। ਇੱਧਰ ਦੇਖੋ ਜੀ, ਐਨਕਾਂ ਲਾਈ ਫਿਰਦੇ ਸਰਦਾਰ ਜੀ। ਇੱਧਰ ਦੇਖੋ ਬਾਈ, ਸਾਰੇ ਲੋਕੀ ਪਤੰਗ ਚੜਾਉਣ ਲੱਗੇ ਹੋਏ ਨੇ। ਦੇਖੋ ਕਿੰਨਾ ਕਰੇਜ਼ ਹੋ ਗਿਆ। ਉੱਧਰ ਵੀ ਸਾਰੇ ਪਾਸੇ ਲੱਗੇ ਨੇ, ਉਹ ਪਰੇ ਵੀ, ਉਹ ਉੱਧਰ ਵੀ। ਚੈੱਕ ਕਰੋ, ਸਾਰੇ ਪਾਸੇ ਪਤੰਗ ਚੜਾ ਰਹੇ ਨੇ ਲੋਕ। ਕਰੋ ਜੀ, ਸਰਦਾਰ ਜੀ ਦੇਖੋ ਐਨਕਾਂ ਪਾ ਕੇ ਖੜੇ ਨੇ ਧੁੱਪ ਤੋਂ। ਇੱਧਰ ਖੜਾ ਜੀ ਸਾਡਾ ਨੂਰ, ਚੈੱਕ ਕਰੋ, ਜਸ਼ਨ, ਜਸ਼ਨ ਸੌਰੀ, ਨੂਰ ਨੂੰ ਯਾਦ ਕਰ ਰਹੇ, ਨੂਰ ਆਈ ਨੀ ਗੀ। ਇੱਧਰ ਬਿੱਲੀ ਹੋਣੀ ਪਾ ਰਹੇ ਨੇ ਤਲਾਮਾ, ਮੇਰੀਆਂ ਐਨਕਾਂ ਪਾ ਕੇ ਤੇ ਮੈਨੂੰ ਧੁੱਪ ਲਵਾਈ ਜਾਂਦੇ ਆ। ਆਹ ਦੇਖੋ, ਗ੍ਰੇਸੀ ਚੜਾ ਰਹੀ ਆ ਛੋਟਾ ਜਿਹਾ ਆਪਣੇ ਜਿੱਡਾ ਪਤੰਗ। ਇੱਧਰ ਜਸ਼ਨ ਵੀ ਚੜਾ ਰਿਹਾ ਆਪਣੇ ਜਿੱਡਾ ਪਤੰਗ ਛੋਟਾ ਜਿਹਾ।
ਹੈਲੋ।
ਦੇਖੋ ਹੈਲੋ ਕਰ ਰਹੇ ਨੇ। ਇਹ ਡੋਰ ਚਾਈਨਾ ਦੀ ਨਹੀਂ ਹੈਗੀ, ਦੂਜੀ ਆ ਬਾਈ। ਚਾਈਨਾ ਦੀ ਡੋਰ ਨਾ ਉਡਾਇਆ ਕਰੋ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ। ਤੇ ਦੇਖੋ ਬੱਚੇ ਵੀ ਚੜਾ ਰਹੇ ਨੇ ਪਤੰਗ ਛੋਟੇ ਛੋਟੇ। ਛੋਟਾ ਜਿਹਾ ਪਤੰਗ ਚੜਾ ਲਿਆ ਨੇ, ਨਿੱਕਾ ਜਿਹਾ। ਦੇਖੋ ਛੋਟਾ ਜਿਹਾ ਪਤੰਗ ਚੜਾ ਲਿਆ ਨੇ। ਚੈੱਕ ਕਰੋ ਜੀ, ਗ੍ਰੇਸੀ ਦਾ ਵੀ ਪਤੰਗ ਉੱਡ ਗਿਆ। ਦੇਖੋ ਕੋਠੇ ਤੇ ਉੱਡੀ ਜਾਂਦਾ, ਪਰ ਕੋਠੇ ਤੇ ਉੱਡੀ ਜਾਂਦਾ। ਦੇਖੋ ਦੇਖੋ ਬਾਈ, ਮੁੰਡਾ ਕਿੰਨੀ ਮਿਹਨਤ ਨਾਲ ਖਿੱਚ ਮਾਰ ਰਿਹਾ।
ਯੈਸ। ਖਿੱਚ ਖਿੱਚ ਖਿੱਚ।
ਇਹਨਾਂ ਦੇ ਵੀ ਪਤੰਗ ਲਿਆਂਦੇ ਛੋਟੇ ਛੋਟੇ ਆਪਾਂ।
ਸਬਸਕ੍ਰਾਈਬ ਕਰ ਦਿਓ।
ਹੈਂ, ਆ ਦੇਖੋ, ਇਹਨਾਂ ਲਈ ਪਤੰਗ ਲਿਆਂਦੇ ਛੋਟੇ ਬੱਚਿਆਂ ਲਈ ਚੜਾਉਣ ਲਈ। ਬੱਚਿਆਂ ਦੇ ਪਾਪਾ ਖਿੱਚਾਂ ਮਾਰੀ ਜਾਂਦੇ ਆ।
ਇਹ ਲੰਡਨ ਕੁੜੀ ਘੁੰਮ ਕੇ ਆਈ ਹੈ ਇਹ।
ਕਿੱਥੇ ਘੁੰਮ ਕੇ ਆਈ ਆ?
UK London.
UK London ਘੁੰਮ ਕੇ ਆਈ ਆ, ਵਾਹ।
ਕ੍ਰਿਸਮਸ ਉੱਥੇ ਸੈਲੀਬ੍ਰੇਟ ਕੀਤਾ ਹੈ, ਨਿਊ ਇਅਰ। ਓਕੇ।
ਉੱਥੇ ਸਨੋ ਪਈ ਸੀ।
ਸਨੋ ਪਈ ਸੀ? ਅੱਛਾ ਜੀ। ਲੋ ਜੀ, ਪਤੰਗ ਚੜਾਉਂਦੇ ਪਏ ਆ ਸਾਰੇ ਰਲ ਕੇ, ਨਾਲ ਅਸੀਂ ਆ, ਨਾਲ ਹੈਗੇ ਸਾਡੇ ਬੱਚੇ। ਦੇਖੋ ਨਾਲ ਮੋਹਣੀ ਜੀ ਲਾ ਰਹੇ ਖਿੱਚ ਐਨਕਾਂ ਲਾ ਕੇ। ਇੱਧਰ ਗ੍ਰੇਸੀ ਤੇ ਜਸ਼ਨ ਵੀ ਪਤੰਗ ਚੜਾ ਰਹੇ ਨੇ ਛੋਟੇ ਛੋਟੇ। ਇਹਨਾਂ ਨੂੰ ਛੋਟੇ ਪਤੰਗ, ਤੁਹਾਨੂੰ ਕਿਹੜੇ ਪਤੰਗ ਲਿਆ ਕੇ ਦਿੱਤੇ ਛੋਟੇ ਵਾਲੇ? ਦਿਖਾਓ।
ਛੋਟੇ ਵਾਲੇ।
ਦਿਖਾ ਪਤੰਗ।
ਆਪਾਂ ਦਿਖਾਉਂਦੇ।
ਸਾਰੇ ਚੱਕ ਲਿਆ। ਆਹ ਦੇਖੋ, ਬੱਚਿਆਂ ਲਈ ਅਸੀਂ ਬੱਚਿਆਂ ਵਾਲੇ ਪਤੰਗ ਲਿਆਂਦੇ ਛੋਟੇ, ਤੇ ਆਪਣੇ ਲਈ ਅਸੀਂ ਵੱਡੇ ਲਿਆਂਦੇ ਨੇ। ਚੈੱਕ ਕਰੋ, ਆ ਵੱਡੇ ਲਈ ਆ ਲਿਆਂਦਾ ਜੀ ਪਤੰਗ। ਹੈਲੋ, ਦੇਖੋ ਪਤੰਗ ਚੜਾ ਰਹੇ ਨੇ ਬੱਚੇ। ਇੱਧਰ ਦੇਖੋ ਜੀ, ਇੰਜੋਏ ਕਰ ਰਹੇ ਨੇ। ਬਿੱਲੀ ਹੋਣੀ, ਉਸਤਾਦ ਜੀ ਹੋਣੀ ਝੱਪ ਕੱਢੀ ਜਾਂਦੇ ਨੇ।
ਆ ਦੇਖੋ ਛੋਟੇ ਪਤੰਗ ਨੂੰ ਕੰਨੀ ਦੇ ਰਹੇ।
ਤੇ ਆਹ ਦੇਖੋ ਛੋਟੇ ਪਤੰਗ ਨੂੰ ਕੰਨੀ ਦੇ ਰਹੇ। ਬੱਚਿਆਂ ਲਈ ਅਸੀਂ ਛੋਟੇ ਪਤੰਗ ਲਿਆਂਦੇ ਸੀਗੇ। ਤੇ ਆਹ ਦੇਖੋ ਛੋਟਾ ਜਿਹਾ ਬੱਚਾ। ਹਾਂ ਵੀ ਅੜੀ, ਤੇਰਾ ਨਾਮ ਕੀ ਆ?
ਜਗਜੀਤ ਸਿੰਘ।
ਕੀ ਨਾਮ ਆ?
ਜਗਜੀਤ ਸਿੰਘ।
ਜਗਜੀਤ ਸਿੰਘ। ਕਹਿੰਦਾ ਤੂੰ ਜਿੰਨਾ ਨਿੱਕਾ ਉਨਾ ਤਿੱਖਾ ਵਾ। ਹੈ ਤਿੱਖਾ ਵਾ ਤੂੰ? ਕਿਆ ਬਾਤ ਹੈ। ਇਹ ਤਿੱਖਾ ਕਹਿੰਦੇ। ਜਗਜੀਤ ਸਿੰਘ ਜੱਗਾ ਨਾਮ ਆ ਜੀ।
ਗ੍ਰੇਸੀ ਹੈ।
ਇਹਦਾ ਨਾਮ ਗ੍ਰੇਸੀ ਹੈ।
ਗਲੈਕਸੀ ਹੈ।
ਗੈਲੈਕਸੀ ਹੈ, ਨਹੀਂ ਗ੍ਰੇਸੀ ਹੈ। ਇਹ ਕੁੜੀ ਲੰਡਨ ਤੋਂ ਘੁੰਮ ਕੇ ਆਈ ਆ ਥੋੜੇ ਦਿਨ ਲਈ ਹੁਣੇ ਹੀ। ਤੇ ਗ੍ਰੇਸੀ ਨੂੰ ਛੋਟਾ ਪਤੰਗ ਲਿਆ ਕੇ ਦਿੱਤਾ ਵਾ, ਦੇਖੋ ਨਿੱਕਾ ਜਿਹਾ।
ਲੈ ਕਰਨੀ ਦਵਾ।
ਹੈਪੀ ਲੋਹੜੀ ਵੀ ਸਾਰਿਆਂ ਨੂੰ। ਚੈੱਕ ਕਰੋ ਜੀ, ਪਤੰਗ ਚੜਾ ਰਹੇ ਆ ਜੀ। ਇਹ ਆ ਗਈ ਆਪਣੀ ਨੂਰ। ਨੂਰ ਨੇ ਪਤੰਗ ਲਿਆਂਦਾ ਵੱਡਾ, ਗ੍ਰੇਸੀ ਛੋਟਾ। ਸਾਰੇ ਬੱਚੇ ਦੇਖੋ ਇੰਜੋਏ ਕਰ ਰਹੇ ਨੇ ਨਾਲ ਸਾਡੇ। ਐ
ਇਹ ਗ੍ਰੇਸੀ ਸੀਰੇ।
ਪੇਜ ਬਣਾਇਆ ਤੂੰ ਵੀ? ਪੇਜ ਬਣਾਇਆ ਕਿਹੜਾ?
ਗ੍ਰੇਸੀ ਸੀਰੇ।
ਗ੍ਰੇਸੀ ਕਾਹਦਾ ਪੇਜ ਬਣਾਇਆ?
ਸੀਰੇ। ਹਾਂ, YouTube ਵਿੱਚ ਮੈਂ ਲੰਡਨ ਦੀਆਂ ਫੋਟੋਆਂ ਪਾਈਆਂ ਨੇ।
ਅੱਛਾ ਜੀ, ਕੀ ਬਾਤ ਹੈ। ਲਓ ਜੀ, ਬਾਤ ਆ ਪਟਾਕਾ।
ਸਬਸਕ੍ਰਾਈਬ ਕਰ ਦੋ, ਕਮੈਂਟ ਕਰ ਦੋ, ਸ਼ੇਅਰ ਕਰ ਦੋ, ਲਾਈਕ ਕਰ ਦੋ।
ਠੀਕ ਹੈ, ਓਏ ਹੋਏ, ਠੀਕ ਹੈ।
ਮੇਰੇ
ਲੋ ਵੀ ਬੱਚਿਆਂ ਨਾਲ ਕਰ ਰਹੇ ਜੀ ਪੂਰਾ ਇੰਜੋਏ। ਦੇਖੋ ਪਤੰਗ ਚੜਾ ਰਹੇ।
ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।
ਲੋ ਜੀ, ਗ੍ਰੇਸੀ ਨੇ ਵੀ ਚੈਨਲ ਬਣਾਇਆ ਹੋਇਆ, ਕਹਿੰਦੀ ਇਹਨੂੰ।
ਗ੍ਰੇਸੀ ਸਿਰੇ।
ਲੋ ਜੀ, ਇੱਧਰ ਦੇਖੋ ਨਾਲ ਹੈਗੀ ਸਾਡੇ ਨੂਰ, ਇਹ ਪਹਿਲਾਂ ਆਈ ਨਹੀਂ ਸੀ। ਇੱਧਰ ਕਰ ਰਹੇ ਨੇ ਬਾਈ ਹੁਣੀ ਇੰਜੋਏ ਪੂਰਾ। ਅਸਲੀ ਪਤੰਗਬਾਜ਼ੀ ਦਾ ਮਜ਼ਾ ਤਾਂ ਇਹ ਲੈ ਰਹੇ ਨੇ ਦੋਨੋਂ ਜਾਣੇ, ਅਸੀਂ ਤਾਂ ਚਾਹ ਵਾਲੇ ਬੰਦੇ ਆ। ਤੇ ਬਾਕੀ okay, tata, bye bye, happy Lohri ਸਾਰਿਆਂ ਨੂੰ ਜੀ।
Happy Lohri, bye
bye.
bye.
ਪਤੰਗ ਚੜਾਓ ਬਾਈ ਸਾਰੇ ਜਣੇ। ਲੋ ਵੀ ਦੇਖੋ ਗ੍ਰੇਸੀ ਤੇ ਨੂਰ ਪਤੰਗ ਚੜਾ ਰਹੇ ਆ। ਦੇਖੋ ਉਹਨਾਂ ਦਾ ਪਤੰਗ ਚੜਦਾ ਔਰ ਆ।
ਪਿੰਕ ਵਾਲਾ।
ਲਓ ਜੀ ਦੇਖੋ ਗ੍ਰੇਸੀ ਤੇ ਨੂਰ ਦੋਨੋਂ ਚੜਾ ਰਹੀਆਂ ਨੇ ਪਤੰਗ, ਦੇਖੋ ਰਲ ਕੇ
ਓਏ ਤੁੱਕਾ ਤੁੱਕਾ ਤੁੱਕਾ
ਦੋਨਾਂ ਜਣੇ ਪਤੰਗ ਚੜਾ ਰਹੀਆਂ। ਦੇਖੋ ਗ੍ਰੇਸੀ ਤੇ ਨੂਰ,
ਤੇ ਮੇਰਾ
ਓ ਚੜਦਾ ਇਹਨਾਂ ਦਾ ਪਤੰਗ, ਦੇਖੋ ਕਿੱਡੀ ਉੱਚੀ। ਬੋ ਕਰ ਦੋ, ਬੋ ਕਰਦੇ ਕਰਦੇ, ਬੋ ਕਰਦੇ।
ਥੱਲੇ ਰੱਖ ਲਾ।
ਸਿੱਧਾ ਕਰਕੇ।
ਲਾ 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 ਪੇਚਾ। ਆ ਦੇਖ ਲਓ, ਸਾਡੀ ਨੂਰ ਨੇ ਤਿੰਨ ਚਾਰ ਪਤੰਗ ਵੱਢਤੇ ਨੇ। ਇੱਧਰ ਆ ਕੇ ਦੇਖੋ, ਦੇਖੋ ਕਿੰਨੇ ਪਤੰਗ ਵੱਢਤੇ ਨੇ ਇਹਨੇ। ਮੈਂ ਇਹਦੀ ਚਰਖੜੀ ਫੜ ਕੇ ਖੜਿਆ ਆ ਤੇ ਨੂਰ ਨੇ ਸਾਡੀ ਨੇ ਦੇਖੋ ਤਿੰਨ ਚਾਰ ਪਤੰਗ ਵੱਢਤੇ ਨੇ। ਸਾਡੇ ਕੋਲ ਇੱਕ ਵੀ ਨਹੀਂ ਵੱਢਿਆ, ਸਾਡੇ ਤਾਂ ਟੁੱਟੇ ਹੀ ਨੇ ਜ਼ਿਆਦਾ। ਦੇਖੋ ਕਿੱਡੀ ਉੱਚੀ ਪਤੰਗ ਚੜਦਾ ਪਿਆ ਵਾ। ਦੇਖੋ ਜੀ।
ਕਿੱਥੇ ਭਾਈ? ਚੱਲ।
ਚੱਲ। ਦੇਖੋ ਜੀ, ਮੈਂ ਤੇ ਨੂਰ ਚੜਾ ਰਹੇ ਪਤੰਗ, ਮੈਂ ਫੜੀ ਇਹਦੀ ਚਰਖੜੀ, ਇਹਨੇ ਵੱਢਤੇ ਕਿੰਨੇ ਪਤੰਗ। ਦੇਖ ਲਓ ਕੁੜੀਆਂ ਕਿੰਨੀਆਂ ਤੇਜ਼ ਨੇ ਪਤੰਗ ਚੜਾਉਣ 'ਚ।